ਸੋ ਅਸੀਂ ਉਸ ਜਗ੍ਹਾ ਤੇ ਮੌਜੂਦ ਆ ਜਿੱਥੇ ਸੰਤ ਸੀਚੇਵਾਲ ਦੇ ਵੱਲੋਂ ਜਿਹੜੀ ਹੈ ਦਰਿਆ ਦੀ ਸਫਾਈ ਕੀਤੀ ਜਾਂਦੀ ਹੈ, ਪਰ ਇਹੀ ਜਗ੍ਹਾ ਤੇ ਅੱਜ ਜਿਹੜਾ ਇੱਕ ਹਾਦਸਾ ਹੁੰਦਾ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਦੋ ਬੱਚੇ ਇਸ ਜਗ੍ਹਾ ਤੇ ਡੁੱਬ ਕੇ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਜਪੁਰ ਰੋਡ ਤੇ ਤਸਵੀਰਾਂ ਨੇ ਤੇ ਇੱਕ ਪਾਸੇ ਸੰਤ ਸੀਚੇਵਾਲ ਦੇ ਵੱਲੋਂ ਵਧੀਆ ਉਪਰਾਲਾ ਜੋ ਕੀਤਾ ਜਾ ਰਿਹਾ, ਸਫਾਈ ਜਿਹੜੀ ਗੰਦੇ ਦਰਿਆ ਦੀ ਸਫਾਈ ਕੀਤੀ ਜਾਂਦੀ ਹੈ, ਪਰ ਇੱਕ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਨੀ ਸੀ, ਪਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਉਸ ਜਗ੍ਹਾ ਤੇ ਜਿੱਥੇ ਅੱਜ ਦੋ ਬੱਚੇ ਜਿਹੜਾ ਮੌਕੇ ਤੇ ਮੌਤ ਹੋ ਜਾਂਦੀ ਹੈ। ਤਸਵੀਰਾਂ ਨੇ ਉਸ ਜਗ੍ਹਾ ਤੇ ਪਹੁੰਚੇ ਆ Punjab news24 TV channel ਦੀ ਟੀਮ, ਉਸ ਗਰਾਊਂਡ ਦੀਆਂ ਤਸਵੀਰਾਂ ਨੇ ਲਾਈਵ ਦਿਖਾ ਰਹੇ ਆ। ਜਿਵੇਂ ਸਾਨੂੰ ਫੋਨ ਆਉਂਦਾ ਕਿ ਇੱਥੇ ਇੱਕ ਹਾਦਸਾ ਹੁੰਦਾ ਤੇ Punjab news24 TV channel team ਜੋ ਉੱਥੇ ਮੌਕੇ ਤੇ ਪਹੁੰਚ ਰਹੀ ਹੈ। ਸੋ ਇਹ ਤਸਵੀਰਾਂ ਨੇ ਉਸ ਮੌਕੇ ਜਗ੍ਹਾ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੇ ਤੁਹਾਡੀ ਇਹਦੇ ਬਾਰੇ ਕੀ ਰਾਏ ਤੇ ਕਮੈਂਟਸ ਵੀ ਜਿਹੜਾ ਸਾਂਝਾ ਕਰਦੇ ਰਹੋ।
ਪਰਿਵਾਰ ਦੇ ਵਿੱਚ ਭਾਰੀ ਰੋਸ ਜਿਹੜਾ ਆ, ਉਹ ਤੁਸੀਂ ਦੇਖ ਰਹੇ ਹੋ ਕਿ ਪਰਿਵਾਰਕ ਮੈਂਬਰ ਕਾਫੀ ਪਰੇਸ਼ਾਨ ਨੇ ਇਸ ਪੂਰੀ ਅੱਜ ਦੀ ਘਟਨਾ ਨੂੰ ਲੈ ਕੇ।
ਬਾਬਾ ਭੱਜ ਗਿਆ ਜੀ, ਬਾਬਾ ਭੱਜ ਗਿਆ।
ਬਾਬਾ ਜੀ ਅੰਦਰ ਨੇ?
ਬਾਬਾ ਹੈਗਾ ਅੰਦਰ। ਭੈਣ ਚੋ ਜਾ ਕੇ ਸਾਰੇ।
ਅੰਦਰ ਨਹੀਂ ਪਿਆ। ਇੱਥੇ 2 ਘੰਟੇ ਇਹਦੇ ਬੱਚੇ ਲੱਗੇ। ਜੋ ਬਾਬਾ ਜਾਂਦਾ ਤਾਂ ਦੋ
हर चीज का। ओ, कोई रोकता क्यों यार, रोकता है, बात कर रहे हैं, उसको बात करने दो।
मार दिया।
और मीडिया से बात करो।
हम लोग को बात कोई सुनता करने नहीं देता है।
मीडिया से बात करो। करो, बात करो।
ਭੁਖੜੀ ਪਿੰਡ ਦਾ ਸਿਸਟਮ ਨਹੀਂ ਇੱਥੇ ਰੱਖਿਆ।
बच्चे का ट्राई करते हैं, क्या मरे?
ਮੈਂ ਇਹਨੂੰ ਬੰਦ ਕਰਾਉਣਾ ਬਸ, ਇਹ ਬੰਦ ਹੋਣਾ ਚਾਹੀਦਾ।
क्या ਬੱਚੇ ਟਰਾਈ ਕਰਾਉਂਦਾ ਨਵਾ ਕੇ ਯਾਰ।
ਇੱਥੋਂ ਨਿਕਲਣਾ ਚਾਹੀਦਾ, ਸੀਚੇਵਾਲ ਇੱਥੋਂ ਨਿਕਲਣਾ ਚਾਹੀਦਾ।
ਹਾਂਜੀ, ਹਾਂਜੀ। ਅਸੀਂ ਇਹ ਕਹਿੰਦੇ ਆ ਵੀ ਦੋ ਬੱਚੇ ਡੁਬੋਏ ਆ ਇਹਨਾਂ ਨੇ, ਮਾਰੇ ਆ। ਇਹ ਬੱਚੇ ਟਰਾਈ ਕਰਵਾਉਂਦੇ ਆ, ਛੋਟੇ ਛੋਟੇ ਬੱਚੇ, ਇੰਨਾ ਡੂੰਘਾ ਪਾਣੀ ਹੈ, ਇਹ ਕਿਉਂ ਨਵਾਉਂਦੇ ਆ? ਇਹ ਗਰੀਬ ਬੰਦੇ ਦੇ ਬੱਚੇ ਮਰ ਗਏ।
ਉਹਨਾਂ ਦਾ ਕਹਿਣਾ ਕਿ 15 ਫੁੱਟ ਦੇ ਆਸ-ਪਾਸ ਪਾਣੀ
ਪਾਣੀ ਡੂੰਘਾ ਪਾਣੀ ਹੈ। ਇਹ ਕਿਉਂ ਨਵਾਉਂਦੇ ਬੱਚਿਆਂ ਨੂੰ? ਇਹ ਭੂਖੜੀ ਪਿੰਡ ਵੀ ਗਿਆ ਸੀ, ਉੱਥੇ ਬੱਚੇ ਟਰਾਈ ਕਰਾਉਂਦਾ ਸੀਗਾ ਵੀ ਮੈਂ ਪਾਣੀ ਸਾਫ਼ ਕੀਤਾ, ਮੈਂ ਨਵਾ ਰਿਹਾ ਇਹਨਾਂ ਨੂੰ। ਇਹ ਹੁਣ ਫਿਰ ਇੱਥੇ ਨਵਾ ਰਿਹਾ ਬੱਚੇ। ਬੱਚੇ ਦੋ ਮਾਰਤੇ ਇਹਨਾਂ ਨੇ ਗਰੀਬ ਬੰਦੇ ਨੇ।
ਅੱਗੇ ਪਹਿਲੇ ਨਹੀਂ ਨਹਾਉਂਦੇ ਸੀਗੇ ਬੱਚੇ, ਨਾ ਡੁੱਬਦੇ ਸੀਗੇ।
ਡੁੱਬਦੇ ਸੀਗੇ, ਹਾਂ।
ਤੁਹਾਨੂੰ ਲੱਗਦਾ ਬਹੁਤ ਵੱਡੀ ਅਣਗਹਿਲੀ ਹੈ?
ਬਹੁਤ ਵੱਡੀ ਗਲਤੀ ਜੀ, 2 ਘੰਟੇ ਹੋ ਗਏ ਬੱਚੇ ਨੂੰ।
ਇਹ ਕਸੂਰਵਾਰ ਬਾਬਾ ਹੈਗਾ।
ਇਹ ਕਸੂਰਵਾਰ ਸੀਚੇਵਾਲ ਬਾਬਾ ਹੈ ਜੀ ਇਹਦਾ।
ਬੱਚੇ ਦਾ ਬਾਬਾ ਹੈਗਾ ਕਸੂਰਵਾਰ।
ਹਾਂ, ਦੇਖੋ।
ਭਾਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਜਾਣਾ ਸੀਗਾ, ਪਹਿਲੇ ਨਾਲਾ ਗੰਦਾ ਸੀਗਾ, ਉਦੋਂ ਕੋਈ ਨਹੀਂ ਨਹਾਉਂਦਾ ਸੀਗਾ। ਹੁਣ ਇਹਨੇ ਸਾਫ਼ ਕਰਤੇ, ਬੱਚੇ ਨੂੰ ਨਵਾਉਂਦਾ ਵੀ ਇਹ ਦੇਖੋ ਤੇਰੋ ਪਾਣੀ ਸਾਫ਼ ਹੋ ਗਿਆ। ਹੁਣ ਬੱਚੇ ਮਰ ਗਏ, ਇਹਨਾਂ ਦਾ ਕਸੂਰਵਾਰ ਬਾਬਾ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ Punjab news24 TV channel ਤੇ ਮੌਜੂਦ ਆ ਤਾਜਪੁਰ ਰੋਡ, ਜਿੱਥੇ ਸੰਤ ਸੀਚੇਵਾਲ ਬਲਵੀਰ ਸਿੰਘ ਜੀ ਵੱਲੋਂ ਜਿਹੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੇ ਗੱਲ ਕਰਾਂਗੇ ਜਿੱਥੇ ਕਿ ਗੰਦੇ ਦਰਿਆ ਨੂੰ ਜਿਹੜੀ ਸਫਾਈ ਕੀਤੀ ਜਾਂਦੀ, ਪਰ ਇੱਕ ਬਹੁਤ ਵੱਡਾ ਹਾਦਸਾ ਹੁੰਦਾ, ਉਹ ਹਾਦਸਾ ਕੀ ਹੈ? ਸੋ ਸਾਡੇ ਨਾਲ ਮੌਜੂਦ ਨੇ ਬਜ਼ੁਰਗ, ਸੋ ਗੱਲਬਾਤ ਕਰਾਂਗੇ। ਬਾਪੂ ਜੀ, ਕੀ ਗੱਲ ਕੀ ਹੋਈ ਸੀ, ਸਾਰਾ ਵਾਕਿਆ ਕੀ ਸੀ?
ਇੱਥੇ ਨਾ ਜੀ ਅੱਜ ਸਮਾਗਮ ਸੀਗਾ, ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਏ ਸੀ, ਉਸ ਕਰਕੇ ਸੰਗਤਾਂ ਇਕੱਠੀਆਂ ਹੋਈਆਂ ਹੋਈਆਂ ਸੀ।
ਇੱਧਰ ਦਰਿਆ ਦੇ ਵਿੱਚ ਕੋਈ ਅੱਜ ਨਾ ਕੋਈ ਇਸ਼ਨਾਨ ਦਾ ਪ੍ਰੋਗਰਾਮ ਸੀਗਾ, ਨਾ ਹੀ ਕੋਈ ਇਦਾਂ ਦਾ ਸੀਗਾ ਵੀ ਉਹ ਉੱਥੇ ਨਹਾਉਣ ਲੱਗ ਜਾਊਗਾ। ਫਿਰ ਵੀ ਪ੍ਰਬੰਧ ਕੀਤੇ ਹੋਏ ਸੀ ਆ, ਡੰਡੇ ਵਗੈਰਾ ਲਾਏ ਹੋਏ ਨੇ, ਸੰਗਲ ਵੀ ਲਾਏ ਹੋਏ ਸੀਗੇ। ਤੇ ਉਧਰ ਸਾਰੇ ਅਸੀਂ ਤਾਂ ਸਮਾਗਮ ਦੇ ਵਿੱਚ ਸੀਗੇ। ਉਹ ਬੱਚੇ ਹੁਣ ਪਤਾ ਨਹੀਂ ਵੀ ਪੈਰ ਫਿਸਲਿਆ ਉਹਨਾਂ ਦਾ ਕੀ ਹੋਇਆ, ਕਿਉਂਕਿ ਜੇ ਨਹਾਉਣ ਦੇ ਮੂਡ 'ਚ ਹੁੰਦੇ ਤਾਂ ਉਹਨਾਂ ਦੇ ਕੱਪੜੇ ਲਾਹੇ ਹੋਏ ਹੋਣੇ ਸੀ। ਉਹਨਾਂ ਦੇ ਕੱਪੜੇ ਵੀ ਪਾਏ ਹੋਏ ਸੀਗੇ। ਤੇ ਹੁਣ ਬੱਚੇ ਤਾਂ ਇੱਥੇ ਜਿਹੜੇ ਦੇਖਣ ਆਏ ਸੀ, ਉਹ ਕਹਿੰਦੇ ਵੀ ਇੱਕ ਖਨੀ ਡਿੱਗਿਆ ਵਾ, ਦੂਜਾ ਉਹਨੂੰ ਫੜਨ ਗਿਆ ਤਾਂ ਉਹ ਦੋਨੇ ਬੱਚੇ ਵਿੱਚ ਜਾ ਗਏ।
ਕਿੰਨੀ ਕੁ ਉਮਰ ਦੇ ਬੱਚੇ ਸੀ ਇਹ?
15-16 ਕੁ ਸਾਲ ਦੇ ਦੱਸਦੇ ਆ ਜੀ ਉਮਰ ਉਹਨਾਂ ਦੀ।
15।
ਹਾਂਜੀ।
ਕੀ ਪ੍ਰਵਾਸੀ ਸਨ ਜਾਂ ਪੰਜਾਬੀ ਸੀਗਾ?
ਨਹੀਂ, ਪ੍ਰਵਾਸੀ ਦੱਸਦੇ ਆ ਜੀ।
ਪ੍ਰਵਾਸੀ ਦਾ।
ਹਾਂਜੀ।
ਕੀ ਬਚਾਅ ਹੋ ਗਿਆ ਉਹਨਾਂ ਦਾ?
ਨਹੀਂ, ਡੈਥ ਹੋ ਗਈ ਉਹਨਾਂ ਦੀ।
ਦੋਨਾਂ ਦੀ?
ਦੋਨਾਂ ਦੀ ਡੈਥ।
ਮੌਕੇ ਤੇ ਡੈਥ ਹੋਈ?
ਹਾਂਜੀ, ਮੌਕੇ।
ਤੇ ਜਿਹੜੀ ਡੈੱਡ ਬੋਡੀ ਇੱਥੋਂ ਮਿਲੀ ਕਿ ਅੱਗੇ ਜਾ ਕੇ ਮਿਲੀ?
ਨਹੀਂ, ਇੱਥੋਂ ਹੀ ਮਿਲ ਗਈ ਸੀਗੀ।
ਇੱਥੋਂ ਮਿਲੀ।
ਹਾਂਜੀ।
ਤੇ ਡੈੱਡ ਬੋਡੀ ਕਿੰਨੀ ਦੇਰ ਬਾਅਦ ਬਾਹਰ ਆਈ?
ਤਕਰੀਬਨ 2 ਘੰਟੇ ਲੱਗੇ ਹੋਣੇ ਜੀ ਮੇਰਾ ਖਿਆਲ। ਹਾਂਜੀ।
ਇਸ ਨੂੰ ਕਿਹੜੀ ਕਮੀ ਕਿਹੜੀ ਦੱਸੋਗੇ?
ਨਹੀਂ, ਕਮੀ ਤਾਂ ਦੇਖੋ ਜੀ ਐ ਨਾ ਵੀ ਬੱਚਿਆਂ ਨੇ ਪਤਾ ਹੀ ਨਹੀਂ ਲੱਗਣ ਦਾ ਕਿਹੜੇ ਮੌਕੇ ਜਾ ਵੜੇ ਆ ਵਿੱਚ।
ਠੀਕ ਹੈ।
ਕਿਉਂਕਿ ਬਾਬਾ ਜੀ ਬੰਨਿਓ ਤਾਂ ਕੋਈ ਹਜੇ ਪ੍ਰੋਗਰਾਮ ਨਹੀਂ ਦਿੱਤਾ ਗਿਆ, ਨਾ ਤਾਂ ਇਹਨੂੰ ਪੂਰਾ ਕਲੀਅਰ ਇਹ ਸਾਫ਼ ਦਾ ਪ੍ਰੋਗਰਾਮ ਦਿੱਤਾ ਗਿਆ ਵਾ ਵੀ ਨਹਾਉਣ ਲਈ ਵੀ, ਠੀਕ ਹੈ ਨਾ ਜੀ, ਵੀ ਕਿਸ਼ਤੀ ਰੱਖੀ ਆ, ਕਿਸ਼ਤੀ ਨਾਲ ਤਾਂ ਸਫਾਈ ਚੱਲ ਰਹੀ ਆ ਇਹਦੀ।
ਤੇ ਇਦਾਂ ਤਾਂ ਨਹੀਂ ਲੱਗਦਾ, ਜਦੋਂ ਬਾਬਾ ਜੀ ਅਕਸਰ ਦੇ ਰਹੇ ਕਿ ਵੀਡੀਓ ਆਈ ਸੀ ਜਦੋਂ ਬਾਬਾ ਜੀ ਖੁਦ ਇਸ਼ਨਾਨ ਕਰਕੇ ਸੰਗਤ ਨੂੰ ਦੱਸ ਰਹੇ ਕਿ ਪਾਣੀ ਸਾਫ਼ ਹੋ ਰਿਹਾ, ਉਧਰ ਉਸ ਟਾਈਮ ਵੀ ਦੋ ਬੱਚੇ ਨਹਾ ਰਹੇ ਸੀ, ਕਿਤੇ ਉਹ ਤਾਂ ਨਹੀਂ ਕਾਪੀ ਕਰ ਰਹੀ ਕਿ ਅਸੀਂ ਨਹਾ ਕੇ ਦੇਖੇ ਸਾਹਿਬ ਪਾਣੀ ਕਿੰਨਾ ਕੁ ਡੂੰਘਾ ਜਾਂ ਸਾਫ਼ ਸੁਥਰਾ ਹੋ ਗਿਆ?
ਹੋ ਸਕਦਾ, ਕਿਉਂਕਿ ਸਾਡਾ ਪਿੰਡ ਭੂਖੜੀ ਆ, ਸਾਡੇ ਭੂਖੜੀ ਪਿੰਡ ਦੇ ਵਿੱਚ ਉਹ ਘਾਟ ਬਣਿਆ ਹੋਇਆ ਨਹਾਉਣੇ ਵਾਲਾ। ਹੋ ਸਕਦਾ ਵੀ ਇਹ ਬੱਚਿਆਂ ਨੂੰ ਉਹੀ ਭੁਲੇਖਾ ਨਾ ਲੱਗਿਆ ਹੋਵੇ, ਇਹ ਵੀ ਹੋ ਸਕਦਾ, ਕਿਉਂਕਿ ਸਾਡੇ ਤਾਂ ਮੇਲਾ ਲੱਗਿਆ ਰਹਿੰਦਾ ਨਹਾਉਣੇ ਵਾਲਾ ਦਾ, ਪਰ ਸਾਡੇ ਉੱਥੇ ਦਰਿਆ ਦਾ ਲੈਵਲ ਪੂਰਾ ਸਹੀ ਆ ਜੀ। ਇੱਥੇ ਹੁਣ ਗਾਦ ਕੱਢਦੇ ਕਰਕੇ ਨਾ ਦਰਿਆ ਥੋੜਾ ਡੂੰਘਾ ਅੱਗੇ ਜਾ ਕੇ। ਇਹਦੇ ਵਿੱਚ ਹਜੇ ਅੱਜ ਹੀ ਸਵੇਰੇ ਮੇਰੇ ਨਾਲ ਬਾਬਾ ਜੀ ਗੱਲ ਕਰ ਰਹੇ ਸੀ ਵੀ ਆਪਾਂ ਇਹ 'ਚ ਰੇਤਾ ਪਾਉਣਾ। ਤੇ ਅਸੀਂ ਕਿਹਾ ਵੀ ਚਲੋ ਹੁਣ ਸਫਾਈ ਹੋ ਜਾਵੇ, ਕਿਉਂਕਿ ਜੇ ਇਸੇ ਤਰ੍ਹਾਂ ਰੇਤਾ ਪਾਵਾਂਗੇ ਤਾਂ ਥੱਲੇ ਗਾਦ ਜੰਮੀ ਹੋਈ ਆ, ਉਹ ਕਾਲਸ ਆਈ ਜਾਂਦੀ ਉੱਪਰ। ਇਹ ਬੜਾ ਮਾੜਾ ਕੰਮ ਹੋਇਆ ਜਿਹੜਾ ਬੱਚਿਆਂ ਨਾਲ ਐਕਸੀਡੈਂਟ ਹੋਇਆ।
ਬਾਬਾ ਜੀ ਇੱਥੇ ਮੌਜੂਦ ਸਨ ਜਦੋਂ ਇਹ ਵਾਕਿਆ ਸਾਰਾ ਹੋਇਆ ਇੱਥੇ?
ਹਾਂਜੀ, ਸਮਾਗਮ ਚੱਲ ਰਿਹਾ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਸਾਰੇ
ਤੇ ਹੁਣ ਬਾਬਾ ਜੀ ਵੱਲੋਂ ਕੀ ਇਨਸਾਫ ਦਵਾ ਰਹੇ ਹੋ ਬੱਚਿਆਂ ਨੂੰ, ਪਰਿਵਾਰ ਨੂੰ?
ਉਹ ਤਾਂ ਜੀ ਹੁਣ ਜੋ ਹੋਊਗਾ ਉਹਨਾਂ ਨੂੰ ਮਿਲੂਗਾ ਇਨਸਾਫ, ਉਹ ਤਾਂ ਨਹੀਂ ਗੱਲ ਕੋਈ ਹੈਗੀ।
ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੀ?
ਹਾਂਜੀ, ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਬਸ ਕਹਿਣਾ ਤਾਂ ਇਹੀ ਹੈ ਜੀ ਵੀ ਬੱਚਿਆਂ ਨੂੰ ਮਾਂ ਪਿਓ ਵੀ ਥੋੜੀ ਨਿਗਾਹ ਰੱਖਣ, ਕਿਉਂਕਿ ਹਜੇ ਇੱਥੇ ਕੋਈ ਨਹਾਉਣ ਦਾ ਬਾਬਾ ਜੀ ਵੱਲੋਂ ਕੋਈ ਐਲਾਨ ਨਹੀਂ ਹੈਗਾ। ਕਿਉਂਕਿ ਇਹ ਸਫਾਈ ਹੁੰਦੀ ਕਰਕੇ ਦਰਿਆ ਵੈਸੇ ਵੀ ਪਹਿਲਾਂ ਤੁਹਾਨੂੰ ਪਤਾ ਹੀ ਹੈ ਇੱਥੇ ਗਾਦ ਕਿੰਨੀ ਸੀਗੀ, ਉਹ ਗਾਦ ਵੀ ਥੱਲੇ ਹੋ ਸਕਦੀ ਆ ਜੇ। ਹਜੇ ਤਾਂ ਮਸ਼ੀਨਾਂ ਚੱਲੀ ਜਾਂਦੀਆਂ ਨੇ, ਸਫਾਈ ਹੋ ਰਹੀ ਹੈ ਇਹਦੀ, ਇਸ ਕਰਕੇ ਆਪਣੇ
ਪਾਣੀ ਦੀ ਬੋਟ ਹੋਣਾ ਹੀ ਹੈ ਕਿ ਪਹਿਲਾਂ ਸੀ ਇੱਥੇ?
ਨਹੀਂ ਜੀ, ਪਾਣੀ ਦੀ ਬੋਟ ਤਾਂ ਬਹੁਤ 2-3 ਦਿਨ ਹੋ ਗਿਆ ਇਹਨੂੰ।
ਇੱਥੇ ਸੀ ਬੋਟ?
ਹਾਂਜੀ, ਬੋਟ ਇੱਥੇ ਸੀਗੀ।
ਕੋਈ ਇੱਕ ਹਾਦਸਾ ਮਤਲਬ ਵਾਪਰਿਆ, ਪਰ ਇੱਥੇ ਕੋਈ ਨਾ ਤਾਂ ਇਸ਼ਨਾਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਔਰ ਨਾ ਹੀ ਕੋਈ ਇਹੋ ਜਿਹਾ। ਬੱਚਿਆਂ ਨੂੰ ਵੈਸੇ ਰੋਕ ਵੀ ਰਹੇ ਸੀ ਸੇਵਾਦਾਰ ਜਿਹੜੇ ਨਾ ਬੱਚੇ ਕੋਈ ਆਉਂਦੇ ਸੀ, ਉਹਨਾਂ ਨੂੰ ਰੋਕ ਵੀ ਰਹੇ ਸੀ। ਸਾਈਕਲ ਦੀ ਕੀ ਆ ਵੀ ਇੱਥੇ ਸੰਗਲੀਆਂ ਵਗੈਰਾ ਲਾਈਆਂ ਇਸੇ ਕਰਕੇ ਜੀ, ਕਈ ਵਾਰੀ ਬੱਚਾ ਸ਼ਰਾਰਤ ਕਰਦਾ ਵੀ ਚਲੋ ਫੜ ਲਵੇ।
ਬਾਬਾ ਜੀ, ਇਹ ਵੀ ਹੋ ਸਕਦਾ ਜਿਸ ਤਰ੍ਹਾਂ ਤੁਸੀਂ ਆਹ ਬਣਾਇਆ ਹੋਇਆ, ਪੌੜੀਆਂ ਲੱਗੀਆਂ ਹੋਈਆਂ, ਕੈਮਰਾ ਪਰਸਨ ਇੱਕ ਵਾਰੀ ਤਸਵੀਰਾਂ ਦਿਖਾ। ਇਹ ਪੌੜੀਆਂ ਲੱਗੀਆਂ, ਲੋਕ ਕਹਿੰਦੇ ਨੇ ਬੱਚੇ ਵੀ ਚਾਹੁੰਦੇ ਹੋਣੇ ਸ਼ਾਇਦ ਇਸ਼ਨਾਨ ਲਈ ਬਣਾਈ ਹੋਵੇ।
ਨਹੀਂ, ਦੇਖੋ ਅੱਗੇ ਨਾ ਜਿਹੜੇ ਆਪਣੇ ਬਾਈ ਜੀ ਦੱਸ ਕੇ ਨੇ ਭੂਖੜੀ ਖੁਰਦ, ਉੱਥੇ ਬਕਾਇਦਾ ਬੋਰਡ ਵਗੈਰਾ ਲਾਏ ਸੀ, ਪੈਂਫਲੇਟ ਵਗੈਰਾ ਵੰਡੇ ਸੀ ਵੀ ਇੱਥੇ ਆਪਾਂ ਇਸ਼ਨਾਨ ਕਰਾਉਣਾ।
ਜੀ।
ਇੱਥੇ ਦਾ ਤਾਂ ਅੱਜ ਕੋਈ ਪ੍ਰੋਗਰਾਮ ਨਹੀਂ ਸੀ, ਇੱਥੇ ਤਾਂ ਸਿਰਫ ਇਹੀ ਪ੍ਰੋਗਰਾਮ ਸੀ ਵੀ ਸ਼ੁਕਰਾਨੇ ਵਜੋਂ ਵੀ ਆਪਣਾ ਜਿਹੜਾ ਦਰਿਆ ਦਾ ਪਾਣੀ ਆ, ਉਹ ਆ ਬਾਲਾ ਜੀ ਪੁਲੀ ਤੱਕ ਸਾਫ਼ ਆ ਗਿਆ, ਵੀ ਚਲੋ ਇੱਕ ਪਰਮਾਤਮਾ ਦਾ ਆਪਾਂ ਸ਼ੁਕਰਾਨਾ ਕੀਤਾ।
ਜੀ।
ਤੇ ਕੋਈ ਇਹੋ ਜਿਹਾ ਨਹੀਂ ਸੀਗਾ। ਫਿਰ ਸਾਈਕਲ ਲਈ ਦੋ ਵਾਰੀ ਉਹ ਬੱਚਿਆਂ ਨੂੰ ਇੱਥੋਂ ਬਾਹਰ ਵੀ ਕੱਢਿਆ।
ਠੀਕ ਹੈ।
ਸੇਵਾਦਾਰ ਨੇ।
ਜੀ।
ਤੇ ਫਿਰ ਇੱਕ ਬੱਚੇ ਦੀ ਤਾਂ ਦਾਦੀ ਉਹਨੂੰ ਘਰੇ ਵੀ ਛੱਡ ਕੇ ਆਈ ਆ।
ਅੱਛਾ।
ਉਹ ਬਜ਼ੁਰਗ ਮਾਂ ਆਪ ਕਹੀ ਸੀ, ਕਹਿੰਦੀ ਮੈਂ ਘਰੇ ਛੱਡ ਕੇ ਆਈ ਹਾਂ, ਦੁਬਾਰਾ ਫੇਰ ਆ ਗਿਆ।
ਬੱਚੇ ਮੰਨਦੇ ਨਹੀਂ ਨਾ।
ਐਵੇਂ ਵੀ ਕਹਿ ਲਈਏ ਵੀ ਜਾਂ ਕਹਿ ਲਈਏ ਵੀ ਉਹ ਕੋਈ ਮਤਲਬ ਪਰਮਾਤਮਾ ਕੰਨੀਓਂ ਵੀ ਇਹੋ ਜਿਹਾ ਕੁਝ ਹੋਣਾ ਹੀ ਸੀ।
ਸੰਤ ਬਲਬੀਰ ਸਿੰਘ ਸੀਚੇਵਾਲ ਦਾ ਦੇਖ ਰਹੇ ਕਿ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਕਿਉਂਕਿ ਇਹਦੇ ਬਾਰੇ ਕਦੀ ਸਰਕਾਰਾਂ ਨੇ ਨਹੀਂ ਸੋਚਿਆ, ਜੋ ਦਿਨ ਰਾਤ ਮਿਹਨਤ ਕਰ ਰਹੇ ਨੇ।
ਦੇਖੋ, ਪਤਾ ਕੀ ਆ, ਉਪਰਾਲਾ ਤਾਂ ਹੁਣ ਸਾਰਿਆਂ ਨੂੰ ਹੀ ਪਤਾ। ਇਹ ਜਿਹੜਾ ਪਾਣੀ ਸਾਫ਼ ਹੋਇਆ, ਇਹਨੇ ਤੁਹਾਡੇ ਘਰਾਂ ਦਾ ਪਾਣੀ ਵੀ ਸਾਫ਼ ਕਰਨਾ, ਕਿਉਂਕਿ ਪੱਤਣਾਂ ਦਾ ਪਾਣੀ ਹੁੰਦਾ, ਇਹ ਸੱਜੇ ਖੱਬੇ ਹੀ ਫੈਲਣਾ ਹੁੰਦਾ।
ਜੀ। ਜੀ।
ਇਹ ਜਿਹੜੇ ਆਪਣੇ ਘਰਾਂ ਦੇ ਟਿਊਬਵੈੱਲ ਨੇ, ਅੱਜ ਉੱਥੇ TDS check ਕਰ ਲਓ 600 ਆ, ਇੱਥੇ TDS check ਕਰ ਲਓ 150 ਆ। ਮਤਲਬ ਉਹ ਜਦੋਂ ਪਾਣੀ ਇਹ ਵੀ ਥੱਲੇ ਜਾਊਗਾ, ਫਾਇਦਾ ਤਾਂ ਸਾਰਿਆਂ ਦਾ ਹੀ ਆ।
ਜੀ, ਜੀ।
ਉਹ ਹੁਣ ਬਾਬਾ ਜੀ ਤਾਂ ਇੱਥੇ ਦੇ ਰਹਿਣ ਵਾਲੇ ਵੀ ਹੈ ਨਹੀਂ, ਉਹ ਤਾਂ ਜਲੰਧਰ ਦੇ ਰਹਿਣ ਵਾਲੇ, ਕਪੂਰਥਲੇ ਦੇ।
ਜੀ। ਜੀ।
ਤੇ ਉਹ ਤਾਂ ਇੱਥੇ ਆ ਕੇ ਇੱਕ ਆਪਣਾ ਭਲਾ ਹੀ ਕਰ ਰਹੇ ਨੇ, ਉਹਨੇ ਸਾਰਾ ਦਰਿਆ ਸਾਫ਼ ਕਰਨਾ।
ਸਹੀ ਹੈ।
ਇੱਥੇ ਤਾਂ ਅੱਜ ਇਹ ਨਾ ਮਤਲਬ ਇੱਕ ਆਪਾਂ ਹਾਦਸਾ ਇਹਨੂੰ ਕਹਾਂਗੇ ਵੀ ਇੱਕ ਬਹੁਤ ਦੁਖਦਾਈ ਘਟਨਾ ਵਾਪਰ ਗਈ।
ਜੀ।
ਕਿਉਂਕਿ ਉਹ ਦੇਖੋ ਬੱਚੇ ਵੀ ਇੱਕ 15 ਸਾਲ ਵੀ ਉਮਰ ਬਹੁਤ ਹੁੰਦੀ ਆ, 12 ਸਾਲ।
ਬੜਾ ਔਖਾ ਸਾਰਾ, ਜਿਹਦੇ ਪਰਿਵਾਰ 'ਚ ਦੁੱਖ ਹੋ ਜਾ, ਬੜਾ ਦੁੱਖ ਉਹਨਾਂ ਨੂੰ ਹੁੰਦਾ ਜੀ।
ਚਾਹੇ ਦੇਖੋ ਬੱਚਾ
ਹੁਣ ਬਾਰਡਰ ਦੇ ਲੋਕ ਇਹੋ ਜਿਹਾ ਮਾਹੌਲ ਬਣਿਆ ਤੇ ਸਾਡੇ ਫੌਜੀ ਸ਼ਹੀਦ ਹੁੰਦਾ ਤਾਂ ਵੀ ਮਾਵਾਂ ਰੋਂਦੀਆਂ, ਸਾਡਾ ਦੇਸ਼ ਰੋਂਦਾ, ਉਹ ਵੀ ਸਾਡੇ ਭਵਿੱਖ ਆ ਜੀ।
ਬਿਲਕੁਲ, ਬਿਲਕੁਲ। ਹੁਣ ਜਿਹੜਾ ਬੱਚਾ ਚਾਹੇ ਪ੍ਰਵਾਸੀ ਆ, ਚਾਹੇ ਪੰਜਾਬੀ ਆ, ਬੱਚਾ ਤਾਂ ਬੱਚਾ ਹੀ ਆ।
ਬੱਚਾ ਹੀ ਆ ਜੀ।
ਉਹ ਆਪਣਾ ਹੀ ਆ।
ਜੀ, ਜੀ।
ਉਹ ਕਿਸੇ ਹੋਰ ਦਾ ਨਹੀਂ ਹੈਗਾ। ਤੇ ਇਹ ਬਹੁਤ ਜ਼ਿਆਦਾ ਦੁੱਖ ਆ। ਬਾਕੀ ਬਾਬਾ ਜੀ ਤਾਂ ਫਿਰ ਨਾਲ ਖੜੇ ਨੇ।
ਜੀ।
ਬਾਬਾ ਜੀ ਐ ਨਹੀਂ ਹੈਗਾ ਵੀ ਬਾਬਾ ਜੀ ਕੋਈ ਜਵਾਬ ਦੇਣਗੇ, ਇਹੋ ਜਿਹੀ ਗੱਲ ਕੋਈ ਨਹੀਂ ਹੈ।
ਜੀ।
ਲੇਕਿਨ ਗੱਲ ਇਹ ਆ ਵੀ ਇੱਕ ਵਾਰੀ ਮਾਹੌਲ ਜਦੋਂ ਇਹੋ ਜਿਹਾ ਹੋ ਜਾਂਦਾ, ਜਦੋਂ ਕਿਸੇ ਦਾ ਧੀ ਪੁੱਤ ਜਾਂਦਾ, ਹੁਣ ਉਹ ਜਿਹੜੀ ਬਜ਼ੁਰਗ ਦਾਦੀ ਮਾਂ ਸੀ, ਉਹ ਤਾਂ ਵਿਚਾਰੀ ਉਦੋਂ ਬਾਬਾ ਜੀ ਦੇ ਕੋਲ ਹੀ ਖੜੀ ਰਹੀ ਆ। ਕੋਈ ਮਤਲਬ, ਪਰ ਲੇਕਿਨ ਇਹ ਬਹੁਤ ਮਾੜਾ ਹਾਦਸਾ ਵਾਪਰਿਆ। ਪਰ ਇਹਦੇ ਵਿੱਚ ਜੇ ਆਪਾਂ ਕਹੀਏ ਵੀ ਕਿਸੇ ਦਾ ਨਾ ਤਾਂ ਬੱਚਿਆਂ ਦੇ ਮਾਂ ਪਿਓ ਦਾ, ਹੁਣ ਦੇਖੋ ਉਹ ਦਾਦੀ ਮਾਂ ਘਰੇ ਲੈ ਕੇ ਗਈ ਆ, ਉਹ ਫਿਰ ਘਰੋਂ ਆ ਗਿਆ।
ਜੀ। ਜੀ।
ਹੁਣ ਉਹਨੂੰ ਕੀ ਕਰ ਸਕਦੇ ਆ?
ਪਾਣੀ ਦੇਖ ਕੇ ਵੈਸੇ ਵੀ ਗਰਮੀ ਦੇ ਵਿੱਚ ਨਾ ਅੱਜ ਕੱਲ੍ਹ ਬੱਚਿਆਂ ਨੂੰ ਹੋ ਹੀ ਜਾਂਦਾ ਵਾ।
ਤੁਸੀਂ ਪਾਣੀ
ਇਹ ਨਾ ਵੀ ਪਾਣੀ ਪੂਰਾ ਸਾਫ਼ ਆ।
ਹਾਂ, ਪਾਣੀ ਠੰਡਾ ਵਾ ਜੀ।
ਉਹ ਗਰਮੀ ਕਰਕੇ ਬਸ ਤੁਹਾਨੂੰ ਪਤਾ ਹੀ ਆ ਵੀ ਗਰਮੀ ਤੋਂ ਬੱਚਿਆਂ ਨੂੰ ਥੋੜਾ ਜਿਹਾ ਚੀਜ਼ ਦਾ ਹੁੰਦਾ ਹੈ।
ਉਹ ਉਹਨਾਂ ਨੇ ਉਹ ਨਹੀਂ ਦੇਖਿਆ ਕਿ ਉਹ ਡੰਡੇ ਵਗੈਰਾ ਤਾਂ ਲਾਏ ਹੋਏ ਸੀਗੇ, ਬੇਸ ਤੋਂ ਸੇਫਟੀ ਲਾਏ ਹੋਏ ਸੀਗੇ, ਸੰਗਲ ਵੀ ਲਾਏ ਹੋਏ।
ਉਹਦਾ ਸਾਰਾ ਕੁਛ ਨਹੀਂ ਪਤਾ ਲੱਗਦਾ, ਬੱਚੇ ਲਈ ਖੇਡ ਸਾਰੀ ਜਗ੍ਹਾ ਖੇਡ
ਬਸ, ਬਸ, ਉਹ ਉਹਦੇ ਹੋ ਗਏ।
ਬੋਟ ਵੀ ਛੱਡੀ ਆ ਨਾ।
ਜੀ, ਜੀ।
ਬੋਟ ਵੀ ਇਹ ਛੱਡੀ ਸੀ ਵਿੱਚੋਂ ਸਫਾਈ ਕਰਨ।
ਹਾਂਜੀ, ਹਾਂਜੀ।
ਵੀ ਜਿਹੜਾ ਕੋਈ ਮਾੜੀ ਮੋਟੀ ਕੋਈ ਹੈਗੀ ਆ ਤੇ ਉਹ ਹਿੱਲ ਜਵੇ।
ਜੀ, ਜੀ।
ਇਹ ਤਾਂ ਇਹਦੇ ਵਿੱਚ ਛੱਡਦੇ ਨੇ, ਉਹ ਕਦੇ ਕਦਾਈ ਛੱਡਦੇ ਨੇ, ਫਿਰ ਇੱਥੇ ਖੜਾ ਦਿੰਦੇ ਨੇ। ਪਰ ਲੇਕਿਨ ਉਪਰਾਲਾ ਬੜਾ ਸੇਵਾਦਾਰਾਂ ਨੇ ਕੀਤਾ ਵੀ ਬੱਚੇ ਉੱਪਰ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਹੋਇਆ ਕੀ ਨਹੀਂ, ਮਤਲਬ ਇਸ ਚੀਜ਼ ਦਾ ਬਹੁਤ ਬਹੁਤ ਜ਼ਿਆਦਾ।
ਤੁਸੀਂ ਮੌਜੂਦ ਸੀਗੇ ਜਦੋਂ ਇਹ ਵਾਕਿਆ ਹੋਇਆ?
ਇੱਥੇ ਹੀ ਸੀ ਅਸੀਂ, ਸਵੇਰ ਦੇ ਇੱਥੇ ਹੀ ਆ।
ਜਾਂਦੇ ਜਾਂਦੇ 2 ਮਿੰਟ ਚ ਹੀ।
ਹਾਂਜੀ ਵੀਰੇ।
ਇੱਥੇ 2 ਮਿੰਟ ਪ੍ਰਸ਼ਾਦਾ ਛਕਦੇ ਸੀ, ਨਾਲ ਹੀ ਇੱਥੇ ਬੱਚਿਆਂ ਨੇ ਕਿਤੇ ਰੌਲਾ ਪਾਇਆ, ਨਾਲ ਹੀ ਉੱਠ ਕੇ ਖੜੇ ਹੋਏ।
ਪਹਿਲਾਂ ਤਾਂ ਕੁਝ ਕਲੀਅਰ ਨਹੀਂ ਸੀ ਹੋ ਰਿਹਾ ਵੀ ਬੱਚੇ ਡਿੱਗੇ ਆ ਕਿ ਨਹੀਂ ਡਿੱਗੇ,
ਮਿੰਟ 'ਚ ਪਤਾ ਹੀ ਨਹੀਂ ਲੱਗਿਆ,
ਕਿਉਂਕਿ ਪਤਾ ਹੀ ਨਹੀਂ ਨਾ ਕਿ।
ਕੋਈ ਦੱਸੇ ਉੱਠੇ ਆ, ਕੋਈ ਦੱਸੇ ਉੱਠੇ ਆ।
ਪਤਾ ਹੀ ਨਹੀਂ ਸੀ ਲੱਗ ਰਿਹਾ ਕੋਈ ਦੱਸਿਆ ਵਾ।
ਖਾਸਾ ਟਾਈਮ, ਇੱਕ ਟਾਈਮ ਦੇ ਵਿੱਚ ਕਿੰਨਾ ਟਾਈਮ ਲੱਭਦੇ ਰਹੇ।
ਜੇ ਕਲੀਅਰ ਹੋ ਜਾਂਦਾ ਨਾ ਵੀ ਇੱਥੇ ਡਿੱਗੇ ਜਾਂ ਉੱਥੇ ਡਿੱਗੇ ਨੇ, ਫੇਰ ਉਹ ਸਾਰਾ ਵੀ ਸੀਗੇ, ਪਰ ਜਾਨੂੰ ਤਾਂ ਟਾਈਮ ਬੀਤ ਗਿਆ ਸੀ।
ਗੋਤਾਖੋਰ ਵੀ ਬੁਲਾਏ ਸੀ ਉਹ, ਪਰ ਉਹਨਾਂ ਤੋਂ ਲੱਭੇ ਨਹੀਂ, ਫਿਰ ਦੂਜੇ ਗੋਤਾਖੋਰ ਬੁਲਾਏ।
ਸੋ ਤਸਵੀਰਾਂ ਨੇ, ਕੈਮਰਾ ਪਰਸਨ ਕਹਾਂਗੇ ਕੋਈ ਤਸਵੀਰਾਂ ਦਿਖਾ ਦਿੱਤੀਆਂ ਜਾਣ। ਅਸੀਂ ਉਸ ਜਗ੍ਹਾ ਤੇ ਮੌਜੂਦ ਆ ਜਿੱਥੇ ਅੱਜ 2 ਬੱਚੇ ਜਿਹੜੇ ਪਾਣੀ ਵਿੱਚ ਡੁੱਬ ਗਏ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਉੱਥੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਸੋ ਗੱਲ ਕਰਾਂਗੇ ਅਣਹੋਣੀ ਘਟਨਾ ਜਿਹੜੀ ਬਹੁਤ ਵਾਕਿਆ ਇੱਕ ਕਹਿ ਸਕਦੇ ਇੱਕ ਦੁਖਦਾਈ ਘਟਨਾ ਜਿਹੜੀ ਇੱਥੇ ਹੋਈ ਆ, ਪਰ ਸੰਤ ਸੀਚੇਵਾਲ ਜੀ ਜਦੋਂ ਅਕਸਰ ਦੇਖ ਰਹੇ ਨੇ ਅੱਛਾ ਕੰਮ ਕਰਦੇ ਨੇ, ਵਧੀਆ ਸ਼ਲਾਘਾਯੋਗ ਕਦਮ ਜੋ ਗੰਦੇ ਦਰਿਆ ਨੂੰ ਜਿਹੜਾ ਸਫਾਈ ਕਰ ਰਹੇ ਨੇ, ਕਾਫੀ ਹੱਦ ਨਾਲੋਂ ਵੱਧ ਕੇ ਜਿਹੜੀ ਸਫਾਈ ਹੋ ਰਹੀ ਸੀ, ਪਰ ਅੱਜ ਇੱਕ ਸ਼ਾਸਨ ਦੇ ਅਧਿਕਾਰੀ ਨਾਲ ਵੀ ਗੱਲਬਾਤ ਕਰਾਂਗੇ ਕਿ ਮਾਮਲਾ ਕੀ ਹੈ, ਉਹਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਇਸ ਤਸਵੀਰਾਂ ਨੇ ਤੁਹਾਡੇ ਨਾਲ ਤਾਜਪੁਰ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਤੇ ਵੀਡੀਓ ਨੂੰ ਪੂਰਾ ਤਾਜਪੁਰ ਰੋਡ ਦੇ ਜਿੱਥੇ ਅੱਜ ਇੱਕ ਹਾਦਸਾ ਹੁੰਦਾ, ਹਾਦਸੇ ਦੇ ਵਿੱਚ ਜਿਹੜਾ 2 ਬੱਚਿਆਂ ਦੀ ਜਾਨ ਚਲੀ ਜਾਂਦੀ ਹੈ। ਸੰਤ ਸੀਚੇਵਾਲ ਦੇ ਵੱਲੋਂ ਜਿਹੜਾ ਵਧੀਆ ਉਪਰਾਲਾ ਲੁਧਿਆਣਾ ਨੂੰ ਜਿਹੜਾ ਕਹਿ ਸਕਦੇ ਹਾਂ ਗੰਦੇ ਦਰਿਆ ਨੂੰ ਸਫਾਈ ਕੀਤੀ ਜਾਂਦੀ ਹੈ, ਪਰ ਅੱਜ ਜਿਹੜੀ ਹੈ ਅਰਦਾਸ ਹੋਣੀ ਸੀ ਸੁੱਖ ਸ਼ਾਂਤੀ ਵਾਸਤੇ, ਪਰ ਇਹ ਅਰਦਾਸ ਜਿਹੜੀ ਹੈ ਕਹਿ ਸਕਦੇ ਕਿ ਅੱਜ ਅਣਹੋਣੀ ਘਟਨਾ ਹੋਈ ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਮੌਜੂਦ ਆ। ਸੋ ਤਸਵੀਰਾਂ ਕੈਮਰਾ ਪਰਸਨ ਨੂੰ ਅੱਗੇ ਆ ਕੇ ਜਿਹੜੀ ਤਸਵੀਰਾਂ ਨੇ ਦਿਖਾ ਦਿੱਤੀਆਂ ਜਾਣ। ਸੋ ਪੰਜਾਬ ਪੁਲਿਸ ਦੇ ਜਵਾਨ ਵੀ ਇੱਥੇ ਪਹੁੰਚੇ ਨੇ, ਜੋ ਇੱਕ ਬਹੁਤ ਵੱਡਾ ਹਾਦਸਾ ਹੁੰਦਾ ਜਿੱਥੇ ਅੱਜ ਮੌਕੇ ਤੇ 2 ਬੱਚੇ ਮੌਕੇ ਤੇ ਮੌਤ ਹੋ ਜਾਂਦੀ ਹੈ। ਸੋ ਇਹ ਤਸਵੀਰਾਂ ਨੇ ਤਾਜਪੁਰ ਦੀਆਂ ਤੁਹਾਨੂੰ ਲਾਈਵ ਦਿਖਾ ਰਿਹਾ Punjab news24 TV live channel ਤੋਂ। ਸੋ ਇਸ ਵੇਲੇ ਅਸੀਂ ਮੌਜੂਦ ਆ। ਸੋ ਇੱਥੇ ਦੇ ਪੁਲਿਸ ਅਧਿਕਾਰੀ ਜਿਹੜੇ ਨੇ ਜੋ ਇਸ ਕੇਸ ਦੀ ਦੇਖ ਰੇਖ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਮਾਮਲਾ ਕੀ ਸੀਗਾ, ਕਿ ਅਕਸਰ ਕਿਸ ਦੀ ਲਾਪਰਵਾਹੀ ਹੈ ਤੇ ਤੁਹਾਡੀ ਇਹਦੇ ਬਾਰੇ ਕੀ ਰਾਏ ਹੈ, ਤੇ ਕਮੈਂਟ ਆਪਣਾ ਨਾਲ ਦੇ ਨਾਲ ਜਿਹੜਾ ਸਾਂਝਾ ਕਰਦੇ ਰਹੋ ਇਸ ਜਗ੍ਹਾ ਤੇ ਮੌਕੇ ਤੇ। ਸੋ ਗੱਲਬਾਤ ਕਰਾਂਗੇ। ਮੈਡਮ, ਕੀ ਮਾਮਲਾ ਕੀ ਦੱਸ ਸਕਦੇ?
ਡੈਥ ਹੋਈ ਹੈ, 2 ਬੱਚਿਆਂ ਦੀਆਂ ਬਾਡੀਜ਼ ਰਿਟਰੀਵ ਹੋਈਆਂ ਨੇ, ਉਹਨਾਂ ਦੀ ਡੁੱਬਣ ਦੇ ਨਾਲ ਡੈਥ ਹੋਈ ਸੀ ਤੇ ਹੁਣ ਉਹਨਾਂ ਦੀਆਂ ਬਾਡੀਜ਼ ਨੇ ਜਿਹੜੀਆਂ, ਇੱਕ ਦੀ ਸਿਵਲ ਹਸਪੀਟਲ ਸ਼ਿਫਟ ਕਰ ਰਹੇ ਹਾਂ, ਦੂਸਰੇ ਦੀ ਬਾਡੀ ਸੀਐਮਸੀ ਮੋਰਚਰੀ ਦੇ ਵਿੱਚ।
ਦੋਨਾਂ ਦਾ ਨਾਮ ਕੀ ਸੀਗਾ ਬੱਚਿਆਂ ਦਾ?
ਇੱਕ ਬੱਚੇ ਦਾ ਨਾਮ ਅਭੇ ਹੈ ਤੇ ਇੱਕ ਬੱਚੇ ਦਾ ਨਾਮ ਅੰਸ਼ ਹੈ।
ਉਹਨਾਂ ਦੀ ਉਮਰ ਕਿੰਨੀ ਸੀ ਮੈਮ?
ਇੱਕ ਦੀ ਉਮਰ ਤਕਰੀਬਨ 15 ਸਾਲ ਹੈ, ਦੂਸਰੇ ਦੀ ਉਮਰ ਵੀ 14-15 ਸਾਲ ਦੇ ਵਿੱਚ ਹੀ ਨੇ ਬੱਚੇ। ਪ੍ਰਵਾਸੀ ਪਰਿਵਾਰ ਨੇ, ਇੱਕ ਪ੍ਰਵਾਸੀ ਹੈ, ਇੱਕ ਪੰਜਾਬੀ।
ਤੇ ਇੱਥੇ ਕਰਨ ਕੀ ਆਏ ਸੀਗੇ ਬੱਚੇ, ਕੁਝ ਪਤਾ ਲੱਗਿਆ ਪਰਿਵਾਰ ਕੋਲੋਂ?
ਪਰਿਵਾਰਾਂ ਦੇ ਨਾਲ ਅਸੀਂ ਅਜੇ ਗੱਲ ਕਰ ਰਹੇ ਹਾਂ, ਅਜੇ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਉਹ ਸਾਨੂੰ ਪੂਰੀ ਗੱਲਬਾਤ ਦੱਸ ਸਕਣ। ਜਦੋਂ ਹੀ ਉਹਨਾਂ ਦਾ ਥੋੜ੍ਹਾ ਮਾਹੌਲ, ਅਜੇ ਆਪਾਂ ਵੀ ਸਮਝਦੇ ਹਾਂ ਕਿ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਅਸੀਂ ਉਹਨਾਂ ਨੂੰ ਸਾਰਾ ਕੁਝ ਪੁੱਛੀਏ।
ਮੈਡਮ, ਇੱਥੇ ਇੱਕ ਪੌਦੇ ਬਣੇ ਹੋਏ, ਪੌੜੀਆਂ ਬਣਾਈਆਂ, ਕਿਤੇ ਇਹ ਨਹੀਂ ਹੋ ਸਕਦਾ ਬੱਚੇ ਹੋਰ ਦੁਬਾਰਾ ਫਿਰ ਆ ਕੇ ਕੋਈ ਹਾਦਸਾ ਵੀ ਹੋ ਸਕਦਾ, ਜਿਹਨੂੰ ਬੰਦ ਕਰ ਦੇਣਾ ਚਾਹੀਦਾ ਸਾਈਡ ਤੋਂ।
ਕੋਈ ਗੱਲ ਨਹੀਂ, ਅਸੀਂ ਹੁਣੇ ਉਹ ਸਾਰਾ ਕੁਝ ਚੈੱਕ ਕਰਾ ਰਹੇ ਹਾਂ।
ਤੇ ਕੀ ਇਨਸਾਫ ਦਿੱਤਾ ਜਾਊਗਾ ਪਰਿਵਾਰ ਨੂੰ?
ਪਰਿਵਾਰਾਂ ਦੇ ਨਾਲ ਜੀ ਜੋ ਵੀ ਹੈਗਾ, ਜੇ ਆਪਾਂ ਪੋਸਟਮਾਰਟਮ ਉਹਨਾਂ ਦੇ ਕੱਲ੍ਹ ਨੂੰ ਹੋਣਗੇ, ਪੋਸਟਮਾਰਟਮ ਤੋਂ ਬਾਅਦ ਜੋ ਅਗਲੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਬਿਲਕੁਲ।